ਲਓ ਮਿੱਤਰੋ, ਹੁਣ ਤੁਹਾਨੂੰ ਨਵਾਂ tractor ਲਿਆਉਣ ਦੀ ਵੇਟ ਨਹੀਂ ਕਰਨੀ ਪੈਣੀ ਹੈਗੀ। ਘੰਟੇ ਚੱਲਿਆ ਬਈ ਇਹ?
ਇੱਕ ਸੌ ਚਾਲੀ ਘੰਟੇ ਚੱਲੇ ਜੀ।
ਓਨਲੀ?
ਹਾਂਜੀ।
tractor ਚੱਲੇ ਹੋਏ ਆ, ਸਾਰੇ ਓਰੀਜਨਲ ਹੀ ਚੱਲੇ ਹੋਏ ਬਈ?
ਬਾਈ ਜੀ, ਓਰੀਜਨਲ ਚੱਲੇ ਦੀ, ਓਰੀਜਨਲ ਪੇਂਟ ਦੀ ਗਾਰੰਟੀ।
ਠੀਕ ਹੈ। ਅਭੀ ਇਹਦੇ ਵੀ ਪੈਰ ਪਦਾਨ ਦਿਖਾ ਦੇ ਬਈ, ਬਾਕੀ ਨਿਕਲ ਨੁਕਲ ਤੁਹਾਨੂੰ ਦਿਖਾ ਦਿੰਦੇ ਹੈਗਾ। ਆਹ ਚੀਜ਼ ਤੇ ਨਿਗਾਹ ਮਰਵਾ ਜਸਪ੍ਰੀਤ। ਆ ਲੈ ਬਈ, ਚੈੱਕ ਕਰੋ ਬਈ, ਸਾਰਾ tractor ਐਨ ਫੁੱਲ ਕੋਕਾ ਪਿਆਗਾ। ਕਈ ਵੀਰ ਕਹਿ ਦਿੰਦੇ ਨੇ ਬਈ ਹਰਿਆਣੇ ਨੰਬਰ ਤੋਂ ਚੱਲ ਜਾਂਦੇ, ਕੋਈ ਚੱਕਰ ਵਾਲੀ ਗੱਲ ਤਾਂ ਨਹੀਂ ਹੈਗੀ ਬਈ?
ਨਹੀਂ ਬਾਈ ਜੀ, ਬਾਈ ਜੀ, ਰਾ- ਪੰਜਾਬ ਵਾਲੇ ਨਾਲੋਂ tractor ਤੁਸੀਂ ਨਿਗਾਹ ਮਾਰੋ, ਪੰਜਾਬ ਵਾਲੇ ਨਾਲੋਂ ਚੰਗਾ ਜੀ।
ਠੀਕ ਹੈ ਜੀ। ਮਿੱਤਰੋ, ਤਕਰੀਬਨ ਬਈ ਜੀ ਰਮਾ ਹੀ ਹੋਇਆ ਹੋਇਆ tractor ਹੈਗਾ। ਜੇ ਤੁਸੀਂ ਇਹ tractor ਦੇ ਹਾਰ ਵੀ ਪਾ ਕੇ ਲੈ ਜਾਓਗੇ ਨਾ, ਤੁਹਾਨੂੰ ਕੋਈ ਜੱਜ ਨਹੀਂ ਕਰ ਸਕਦਾ ਹੈਗਾ ਨਵਾਂ tractor ਲੈ ਕੇ ਆਏ ਜਾਂ ਪੁਰਾਣਾ। ਇਹ ਤੱਕ ਮੋਹਰਾਂ ਮੂਹਰਾਂ ਨਾਲ ਦੀਆਂ ਪਈਆਂ ਨੇਗੇ ਬਈ ਜੀ। ਤੇ ਇਹ tractor ਦੀ ਨਾ ਬਈ ਆਮ ਨਾ ਜਦੋਂ ਆਪਾਂ ਕੰਪਨੀ ਚੋਂ ਕੱਢ ਲੈਣੇ ਨਾ, ਆਹ ਚੀਜ਼ ਤੇ ਨਾ ਇੱਥੇ ਲਿਖਿਆ ਜਾਂਦਾ ਹੁੰਦਾ ਨਾ ਵੀ ਇੰਨੇ ਘੰਟੇ ਹੋ ਗਏ ਤੇ ਇਹਦੀ ਸਰਵਿਸ ਹੋ ਚੁੱਕੀ ਹੈ ਨਾ ਬਈ।
ਬਾਈ ਜੀ, ਇਹਦੀ ਸਰਵਿਸ ਨਹੀਂ ਹੋਈ।
ਗੱਪ ਤਾਂ ਨਹੀਂ ਹੈਗਾ ਬਈ?
ਨਹੀਂ ਨਹੀਂ, ਸਰਵਿਸ ਨਹੀਂ ਹੋਈ ਬਾਈ।
ਘੰਟੇ ਚੱਲਿਆ ਮਿੱਤਰੋ, ਤੁਹਾਨੂੰ ਆਪਾਂ ਨਿਗਾਹ ਮਰਵਾ ਕੇ ਦਿਖਾ ਦਿੰਦੇ ਹੈਗੇ। ਤੇ ਲੈ ਬਈ, ਦੋ ਸੌ ਪਚਾਸੀ। ਲੈ ਮਿੱਤਰੋ, ਅੱਜ ਤੁਹਾਨੂੰ ਨਾ ਕੰਪਨੀ ਰਿਕਾਰਡ ਚੱਲੇ ਹੋਏ tractor ਦਿਖਾਵਾਂਗੇ। ਕਿਸੇ ਵੀ tractor ਦਾ ਮੀਟਰ ਬੈਕ ਨਹੀਂ ਹੋਊਗਾ ਤੇ ਸਾਰੇ tractor ਤੁਹਾਨੂੰ ਓਰੀਜਨਲ ਮਿਲਣਗੇ ਬਾਈ ਜੀ। ਤੇ ਬਾਕੀ ਬਾਈ ਆਪਣੇ ਨਾਲ ਹੈਗਾ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਦੇ। ਕਰਦੇ ਗੱਲਬਾਤ ਬਾਈ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਠੀਕ ਹੋ ਬਾਈ ਸਤਵੀਰ?
ਠੀਕ ਹੈ ਜੀ।
ਠੀਕ ਆ ਬਾਈ ਜੀ। ਮੇਨ ਲੋਕੇਸ਼ਨ ਦੀ ਗੱਲਬਾਤ ਕਰੀਏ, ਖੜੇ ਕਿੱਥੇ ਬਾਈ ਜੀ ਆਪਾਂ?
ਬਾਈ ਜੀ, ਪਿੰਡ ਫੱਲੜ, ਡਿਸਟ੍ਰਿਕਟ ਬਠਿੰਡਾ, ਤਹਿਸੀਲ ਤਲਵੰਡੀ ਸਾਬੋ।
ਠੀਕ ਹੈ ਜੀ।
ਬਠਿੰਡਾ ਡੱਬਵਾਲੀ ਰੋਡ ਤੋਂ ਪਿੱਛੇ ਹਟਮਾ ਰਿਫਾਈਨਰੀ ਰੋਡ ਹੋ ਕੇ ਆਉਣਾ ਪੈਂਦਾ।
ਠੀਕ ਆ ਬਾਈ ਜੀ।
ਡੱਬਵਾਲੀ ਤੋਂ ਦਸ ਕਿਲੋਮੀਟਰ ਹੈ, ਬਠਿੰਡੇ ਪੱਚੀ ਹੈ।
ਠੀਕ ਹੈ ਜੀ। ਠੀਕ ਆ। ਜਿਵੇਂ ਬਈ ਮੈਂ ਕਿਹਾ ਹੈਗਾ, ਸਾਰੇ ਜਿੰਨੇ tractor ਚੱਲੇ ਹੋਏ ਆ ਸਾਰੇ ਓਰੀਜਨਲ ਹੀ ਚੱਲੇ ਹੋਏ ਬਈ?
ਬਾਈ ਜੀ, ਓਰੀਜਨਲ ਚੱਲੇ ਦੀ, ਓਰੀਜਨਲ ਪੇਂਟ ਦੀ ਗਾਰੰਟੀ।
ਠੀਕ ਹੈ। ਠੀਕ ਆ।
ਬਸ।
ਠੀਕ ਆ ਮਿੱਤਰੋ, ਤੁਹਾਨੂੰ ਇਹੋ ਜਿਹੇ tractor ਵੀ ਦਿਖਾਵਾਂਗੇ ਇੱਕ ਦੋ ਬਾਈ ਜੀ, ਜਿਨ੍ਹਾਂ ਦੀਆਂ ਹਜੇ ਤੱਕ ਸਰਵਿਸ ਵੀ ਨਹੀਂ ਹੋਈਆਂ ਹੈਗੀਆਂ। ਪਹਿਲਾਂ ਇਹ ਜੌਂਡੀਅਰ ਦਿਖਾਉਣੇ ਅੱਗੇ, ਬਵੰਜਾ ਦਸ ਟੌਪ ਵਾਲਾ ਮਾਡਲ ਆ, ਗੇਅਰ ਪ੍ਰੋਚ ਆ ਬਾਈ ਜੀ। ਕੰਡੀਸ਼ਨ ਚੈੱਕ ਕਰਵਾ ਦੇ ਵੀ tractor ਦੀ, ਫੁੱਲ ਨਵਾਂ ਤੇ ਫੁੱਲ ਕੋਕਾ ਪੀਸ tractor ਹੈਗਾ। ਮਾਡਲ ਬਾਈ ਜੀ ਇਹ?
ਇਹ ਬਾਈ ਜੀ ਇੱਕੀ ਮਾਡਲ ਹੈ ਜੀ।
ਠੀਕ ਆ ਜੀ। ਕੰਡੀਸ਼ਨ ਬਾਈ?
ਕੰਡੀਸ਼ਨ ਪਚੱਤਰ ਕੁ ਪੈਸੇ ਟਾਇਰ ਹੈ ਜੀ, ਪੱਚੀ ਸੌ ਘੰਟਾ ਚੱਲਿਆ ਜੀ। ਆਰ ਜੇ ਇਕੱਤੀ ਨੰਬਰ ਦਾ ਜੀ।
ਠੀਕ ਆ ਜੀ। ਠੀਕ ਆ, ਟਾਇਰ ਨਾਲ ਦੇ ਬਾਈ?
ਹਾਂਜੀ ਹਾਂਜੀ, ਟਾਇਰ ਟੂਰ ਨਾਲ।
ਠੀਕ ਆ ਬਾਈ। ਬਾਕੀ ਤੁਸੀਂ ਦੇਖ ਸਕਦੇ ਬਾਈ ਚਿੱਟਾ ਚੋਟਾ ਵਗੈਰਾ, ਆਹ ਚੀਜ਼ ਤੇ ਨਿਗਾਹ ਮਰਵਾ ਦੇ ਬਾਈ। ਆਹ ਚੀਜ਼ ਤੋਂ ਵੀ ਨਹੀਂ ਅਜੇ ਤੱਕ ਰੰਗ ਰਿਹਾ ਹੈਗਾ ਨਾ ਬਾਈ। ਠੀਕ ਆ ਬਾਈ। ਬਾਕੀ ਟਾਇਰ ਟੂਰ ਤੁਸੀਂ ਦੇਖ ਸਕਦੇ ਹੋਗੇ ਸਾਰੇ, ਨਿਗਾਹ ਮਰਵਾ ਦੇ ਬਾਈ ਜਸਪ੍ਰੀਤ। ਇਹ ਰਿਵਰਸ ਪੀਟੀਓ ਆ ਗਿਆ ਕਿ ਬਾਈ ਡਬਲ ਪੀਟੀਓ ਵਾਲਾ ਹੈਗਾ?
ਇਹ ਰਿਵਰਸ ਹੈ ਜੀ।
ਠੀਕ ਆ ਜੀ, ਰਿਵਰਸ ਪੀਟੀਓ ਹੈਗਾ। ਤੇ ਕੰਡੀਸ਼ਨ ਚੈੱਕ ਕਰ ਲਓ ਬਈ tractor ਦੀ। ਤੇ ਪ੍ਰਾਈਜ਼ ਰਹੂ ਬਾਈ ਜੀ ਇਹਦਾ?
ਇਹ ਬਾਈ ਜੀ ਸਾਢੇ ਛੇ ਲੱਖ ਰੁਪਏ ਦੇ।
ਸਾਢੇ ਛੇ ਲੱਖ ਰੁਪਏ।
ਛੇ ਲੱਖ ਦਾ ਵਿਦ ਐਨਓਸੀ।
ਠੀਕ ਆ ਬਾਈ। ਇੱਕ ਹੋਰ ਗੱਲ ਆ ਬਾਈ, ਇਹ ਬਾਈ ਨਾ tractor ਜਿੰਨੇ ਵੀ ਦਿਖਾਉਂਦਾ ਨਾ, ਸਾਰੇ ਰੇਟ ਦੇਣ ਲੈਣ ਵਾਲੇ ਹੁੰਦੇ ਨੇ ਨਾ ਬਾਈ?
ਹਾਂਜੀ, ਦੇ ਖੂਹ ਨਹੀਂ ਪੜਦੇ ਜੀ ਨਾ, ਐਵੇਂ ਬਾਹਲਾ ਕੋਈ।
ਠੀਕ ਆ। ਠੀਕ ਆ ਬਾਈ ਜੀ। ਚਲੋ ਮਿੱਤਰੋ, ਅੱਗੇ ਦਿਖਾਉਣਾ ਤੁਹਾਨੂੰ ਬਵੰਜਾ ਦਸ ਗੇਅਰ ਪ੍ਰੋ ਚਾਰ ਸਪੀਡ ਆ ਇਹ ਵੀ ਬਾਈ ਜੀ। ਜਸਪ੍ਰੀਤ, ਆ ਚੀਜ਼ ਤੇ ਨਿਗਾਹ ਮਰਵਾ ਦੇ ਵੀ ਪੈਰਦਾਨਾਂ ਤੇ tractor ਦੇ। ਤੁਹਾਨੂੰ ਜਿੰਨੇ ਟਰੈਕਟਰਾਂ ਦੇ ਪੈਰਦਾਨ ਦਿਖਾਵਾਂਗੇ ਬਈ, ਹਰੇਕ ਦੇ ਬਾਈ ਜੀ ਓਰੀਜਨਲੀ ਪੈਰਦਾਨ ਹੋਣਗੇ। ਬਾਈ ਕਹਿੰਦਾ ਜਦੋਂ ਤੁਸੀਂ ਆਉਣਗੇ ਵੀਡੀਓ ਕਰਨ, ਉਦੋਂ ਬਾਈ ਉਹ ਕਰਦੇ ਆ ਨਾ।
ਠੀਕ ਆ ਬਾਈ।
ਹਾਂਜੀ, ਉਹਦੀ ਧੋਣੇ ਧਾਣੇ ਆ।
ਠੀਕ ਆ, ਉਹਦੇ ਧੋਣੇ ਹੋਗੇ। ਠੀਕ ਆ ਬਾਈ। ਤੇ ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਸਾਰਾ tractor ਓਰੀਜਨਲ ਹੈਗਾ। ਤੇ ਮਾਡਲ ਹੋ ਬਾਈ ਜੀ ਇਹ?
ਇਹ ਵੀ ਇੱਕੀ ਮਾਡਲ ਹੈ ਜੀ।
ਠੀਕ ਆ ਜੀ, ਇਹ ਵੀ ਇੱਕੀ ਮਾਡਲ ਹੈਗਾ।
ਹਾਂਜੀ।
ਠੀਕ ਆ ਜੀ, ਇਹ ਘੰਟੇ ਚੱਲਿਆ ਬਾਈ?
ਇਹ ਬਾਈ ਚੌਦਾਂ ਸੌ ਘੰਟਾ ਚੱਲਿਆ ਜੀ।
ਠੀਕ ਹੈ, ਲੈ ਮਿੱਤਰੋ, ਚੌਦਾਂ ਕੁ ਘੰਟਾ ਚੱਲਿਆ ਹੋਏਗਾ। ਇਹਦਾ ਪ੍ਰਾਈਸ ਰਹੂ ਬਾਈ ਜੀ?
ਇਹ ਵੀ ਬਾਈ ਸਾਢੇ ਛੇ ਲੱਖ ਰੁਪਏ ਦਾ।
ਠੀਕ ਹੈ ਜੀ। ਲੈ ਮਿੱਤਰੋ, ਇਹ ਵੀ ਠੀਕ ਆ ਬਾਈ ਜੀ, ਇਹ ਸਾਢੇ ਛੇ ਲੱਖ ਰੁਪਏ ਦਾ।
ਹਾਂਜੀ, ਕਿਉਂ ਕੰਡੀਸ਼ਨ ਆ ਸੇਮ ਜਿਹੀ।
ਲੋਨ ਵਗੈਰਾ ਦੀ ਸੁਵਿਧਾ ਹੈਗੀ ਆ ਨਾ ਬਾਈ?
ਹਾਂਜੀ, ਉਹ ਤਾਂ ਤਾਂ ਸਿੰਪਲ ਸਿੰਪਲ।
ਠੀਕ ਹੈ, ਸਿਵਲ ਸਹੀ ਹੋਇਆ ਬਾਈ।
ਬਾਕੀ ਅਸੀਂ ਲੋਨ ਤੋਂ ਬਚੋ ਭਾਈ ਜਿੰਨਾ ਬਚ ਸਕਦਾ ਬੰਦਾ, ਹਨਾ।
ਠੀਕ ਹੈ, ਸਹੀ ਗੱਲ ਆ ਨਾ ਬਾਈ। ਇਹ ਤੋਂ ਬਾਅਦ ਚ ਇੱਕ ਵਾਰੀ ਚੀਜ਼ ਲੈ ਲੈਣੇ, ਇਹ ਤੋਂ ਬਾਅਦ ਚ ਅੱਗੇ ਜਾ ਕੇ ਬਹੁਤ ਭਰਨਾ ਔਖਾ ਹੈਗਾ।
ਹਾਂ ਹਾਂ ਹਾਂ।
ਇੱਕ ਵਾਰੀ ਤਾਂ ਆਪਾਂ ਘਰੇ ਜਾ ਕੇ ਤੇਲ ਚਵਾ ਲੈਣੇ ਆ, ਪਰ ਇਹ ਤੋਂ ਬਾਅਦ ਚ ਬੈਂਕ ਵਾਲੇ ਆ ਜਾਂਦੇ ਨੇ ਫਿਰ ਬਹੁਤ ਔਖਾ।
ਨਹੀਂ, ਲੋਨ ਦਾ ਤਾਂ ਬਸ ਅਸੀਂ ਨਾ ਅਣਸਰਦੇ ਨੂੰ ਅਸੀਂ ਤਾਂ ਕਰਾ ਕੇ ਰਾਜੀ ਨਹੀਂ।
ਠੀਕ ਆ, ਸਹੀ ਗੱਲ ਆ ਨਾ ਬਾਈ, ਚੀਜ਼ ਛੋਟੀ ਲੈ ਲਓ ਕਹਿ ਲਈਏ ਨਾ।
ਸਹੀ, ਅਸੀਂ ਤਾਂ ਅਸੀਂ ਤਾਂ ਮੱਤ ਇਹੀ ਦਿੰਨੇ ਵੀ ਭਾਈ ਬਚੋ, ਵਿਆਜ ਤੋਂ ਬਚੋ।
ਠੀਕ ਆ ਬਾਈ ਜੀ। ਠੀਕ ਆ ਜੀ। ਤੇ ਲਓ ਮਿੱਤਰੋ, ਅੱਗੇ ਆ ਗਿਆ ਪੰਜਾਹ ਛੱਤੀ ਡੀ tractor, ਦੇਖ ਸਕਦੇ ਹੋ ਬਾਈ ਜੀ, ਫੁੱਲ ਚੰਗਾ ਗਾ ਬਾਈ ਜੀ, ਕੰਡੀਸ਼ਨ ਦਾ ਵੀ ਚੰਗਾ ਗਾ। ਆ ਵੀ ਇਹਦੇ ਵੀ ਪੈਰ ਬਦਾਨ ਦਿਖਾ ਦੇ ਬਾਈ, ਬਾਕੀ ਨਿਕਲ ਨੁਕਲ ਤੁਹਾਨੂੰ ਦਿਖਾ ਦਿੰਦੇ ਹੈਗਾ। ਆ ਚੀਜ਼ ਤੇ ਨਿਗਾਹ ਮਰਵਾ ਜਸਪ੍ਰੀਤ। ਆ ਲੈ ਵੀ ਚੈੱਕ ਕਰੋ ਬਾਈ, ਸਾਰਾ tractor ਐਨ ਫੁੱਲ ਕੋਕਾ ਪਿਆਗਾ। ਬੈਕ ਸਾਈਡ ਤੋਂ ਦੇਖ ਸਕਦੇ ਬਾਈ ਜੀ, ਫੁੱਲ ਨਵਾਂ tractor ਹੈਗਾ। ਇਹ ਮਾਡਲ ਬਾਈ?
ਇਹ ਬਾਈ ਜੀ ਬਾਈ ਮਾਡਲ ਹੈ ਜੀ।
ਠੀਕ ਹੈ ਜੀ। ਤੇ ਰਿਵਰਸ ਸਪੀਡ ਇਹ ਬਈ?
ਇਹ ਬਾਈ ਸਿੰਗਲ ਹੀ ਆਉਂਦਾ ਹੈਗਾ, ਛੋਟਾ tractor ਹੈ ਇਹ, ਸਿੰਗਲ ਕਲੱਚ ਹੁੰਦਾ ਇਹ।
ਸਿੰਗਲ ਹੀ ਆਉਂਦਾਗਾ। ਠੀਕ ਆ ਬਾਈ ਜੀ। ਠੀਕ ਹੈ ਜੀ, ਤੇਰਾਂ ਦੇ ਟਾਇਰਾਂ ਚ ਨਾ ਬਾਈ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਨਵੇਂ ਟਾਇਰ ਨੇ ਬਾਈ। ਬਿੱਲ ਵਗੈਰਾ ਵੀ ਟਾਇਰਾਂ ਦਾ ਨਹੀਂ ਮਿਲਣਾ ਹੈਗਾ?
ਆ ਮਿਲ ਜੂਗਾ ਵੀਰੇ।
ਠੀਕ ਹੈ ਜੀ। ਲੈ ਮਿੱਤਰੋ, ਦੇਖ ਸਕਦੇ ਹੋ ਕਿ ਫਰੰਟ ਤੁਸੀਂ ਦੇਖ ਸਕਦੇ ਹੋ ਬਾਈ ਜੀ, ਘੋੜਾ ਬੰਪਰ ਲੱਗਿਆ ਹੋਇਆ ਹੈਗਾ। ਨੰਬਰ ਬਈ ਇਹਦਾ?
ਨੰਬਰ ਹਨੂਮਾਨਗੜ੍ਹ ਵੀਰੇ, ਆਰ ਜੇ ਇਕੱਤੀ।
ਠੀਕ ਹੈ ਜੀ। ਤੇ ਇਹਦਾ ਪ੍ਰਾਈਸ ਰਹੂ ਬਾਈ?
ਇਹਦਾ ਬਾਈ ਚਾਰ ਲੱਖ ਤੇ ਸੱਠ ਹਜ਼ਾਰ ਰੁਪਏ ਜੀ।
ਠੀਕ ਹੈ ਜੀ, ਚਾਰ ਲੱਖ ਤੇ ਸੱਠ ਹਜ਼ਾਰ।
ਸੱਠ।
ਮਤਲਬ ਪੰਜਾਬ ਨਾਲ ਥੋੜਾ ਜਿਹਾ ਫਰਕ ਪੈਂਦਾ ਬਈ ਇਹ ਟਰੈਕਟਰਾਂ ਦਾ?
ਬਾਈ ਜੀ ਇਹ ਆਏ ਨਾ ਪੰਜਾਬ ਨਾਲੋਂ ਇਹ ਛੋਟੇ tractor ਹਰਿਆਣਾ ਰਾਜਸਥਾਨ 'ਚ ਵੱਧ ਵਿਕਦਾ ਜੀ।
ਠੀਕ ਹੈ ਜੀ।
ਇਹ ਆਲ ਮਤਲਬ ਤਿੰਨੇ ਸਟੇਟਾਂ 'ਚ ਹੀ ਵਧੀਆ ਵਿਕਦਾ ਜੀ।
ਠੀਕ
ਸਾਨੂੰ ਕੋਈ ਹਰਿਆਣੇ ਰਾਜਸਥਾਨ ਦਾ ਬਾਹਲਾ ਫਰਕ ਨਹੀਂ ਪੈਂਦਾ ਜੀ।
ਠੀਕ ਹੈ ਜੀ। ਕਈ ਵੀਰ ਕਹਿ ਦਿੰਦੇ ਨੇ ਬਈ ਹਰਿਆਣੇ ਨੰਬਰ ਤੋਂ ਚੱਲ ਜਾਂਦੇ, ਕੋਈ ਚੱਕਰ ਵਾਲੀ ਗੱਲ ਤਾਂ ਨਹੀਂ ਹੈਗੀ ਬਈ?
ਨਹੀਂ ਬਾਈ ਜੀ, ਬਾਈ ਜੀ ਪੰਜਾਬ ਵਾਲੇ ਨਾਲੋਂ tractor ਤੁਸੀਂ ਨਿਗਾਹ ਮਾਰੋ, ਪੰਜਾਬ ਵਾਲੇ ਨਾਲੋਂ ਚੰਗਾ ਜੀ।
ਠੀਕ ਹੈ ਜੀ। ਠੀਕ ਹੈ। ਲੈ ਮਿੱਤਰੋ, ਦੇਖ ਸਕਦੇ ਪੰਜਾਬ ਵਾਲਿਆਂ ਨਾਲੋਂ ਫੁੱਲ ਕੋਕਾ ਪੀਸ tractor ਪਿਆਗਾ। ਇੱਧਰ ਵੀ ਨਿਗਾਹ ਮਰਵਾ ਦੇ, ਉਹਦੇ ਨਾਲ ਦੇ ਕੰਡੀਸ਼ਨ ਹੈ ਗਲੀ ਨਾ ਬਈ?
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ, ਟੌਪ ਵਾਲਾ ਮਾਡਲ ਆ ਬਾਈ ਜੀ। ਤੇ ਅੱਗੇ ਆ ਗਿਆ ਪੰਜਾਹ ਪੰਜਾਹ ਡੀ।
ਹਾਂਜੀ।
ਜਸਪ੍ਰੀਤ ਉਰੇ ਲਿਆ ਲੈ ਵੀ tractor ਤੇ ਤੁਹਾਨੂੰ ਨਿਗਾਹ ਮਰਵਾਈ ਹੈ ਬਈ, ਮੈਟਿੰਗ ਮੂਟਿੰਗ ਵੀ ਚੰਗੀ ਕਰੀ ਹੋਈ ਹੈ tractor ਤੇ, ਦੇਖ ਸਕਦੇ ਹੋ ਬਾਈ ਜੀ। ਤੇ ਆਹ ਦੇਖੋ ਬਾਈ ਜੀ, ਚੈੱਕ ਕਰੋ ਬਾਈ। ਤੇ ਆਹ ਸ਼ੀਸ਼ੇ ਤੇ ਦੇਖ ਸਕਦੇ ਹੋ ਤੁਸੀਂ, ਅਜੇ ਤੱਕ ਮੋਹਰਾਂ ਮੂਹਰਾਂ ਨਾਲ ਦੀਆਂ ਪਈਆਂ ਨੇਗੇ ਬਾਈ ਜੀ। ਤੇ ਇਹ tractor ਦੀ ਨਾ ਬਾਈ ਆਮ ਨਾ ਜਦੋਂ ਆਪਾਂ ਕੰਪਨੀ ਚੋਂ ਕੱਢ ਲੈਣੇ ਨਾ, ਆਹ ਚੀਜ਼ ਤੇ ਨਾ ਇੱਥੇ ਲਿਖਿਆ ਜਾਂਦਾ ਹੁੰਦਾ ਨਾ ਵੀ ਇੰਨੇ ਘੰਟੇ ਹੋ ਗਏ ਤੇ ਇਹਦੀ ਸਰਵਿਸ ਹੋ ਚੁੱਕੀ ਹੈ ਨਾ ਬਾਈ?
ਬਾਈ ਜੀ ਇਹਦੀ ਸਰਵਿਸ ਨਹੀਂ ਹੋਈ।
ਗੱਪ ਤਾਂ ਨਹੀਂ ਹੈਗਾ ਬਾਈ?
ਨਹੀਂ ਨਹੀਂ ਸਰਵਿਸ ਨਹੀਂ ਹੋਈ ਬਾਈ, ਇਹਦੀ ਪਹਿਲੀ ਸਰਵਿਸ ਨਹੀਂ ਹੋਈ, ਨਾਲ ਦੇ ਫਿਲਟਰ ਫੁਲਟਰ।
ਠੀਕ ਹੈ। ਲੈ ਮਿੱਤਰੋ ਜਮਾ ਠੀਕ ਹੈ। ਠੀਕ ਆ ਬਾਈ ਜੀ, ਫਿਲਟਰ ਫੁਲਟਰ ਹਜੇ ਤੱਕ ਸਾਰੇ ਨਾਲ ਦੇ ਨੇਗੇ ਬਈ, ਚੈੱਕ ਕਰ ਸਕਦੇ ਹੋ। ਮੋਹਰਾਂ ਮੂਹਰਾਂ ਦੇਖੋ ਬਾਈ ਜੀ। ਠੀਕ ਹੈ ਬਾਈ ਜੀ, ਕੋਕਾ ਪੀਸ tractor ਲੱਭ ਕੇ ਲਿਆਉਣਾ ਨਾ ਬਈ ਕਿਹੜੀ ਹੈ ਨਾ।
ਹਾਂਜੀ।
ਠੀਕ ਆ ਬਾਈ ਜੀ, ਬਾਕੀ ਇਹ ਤੇ ਨਿਗਾਹ ਮਰਵਾ ਦੇ ਰਜਿਸਟ੍ਰੇਸ਼ਨ ਤੇ। ਦੋ ਹਜ਼ਾਰ ਚੌਵੀ ਮਾਡਲ ਆ ਨਾ ਬਾਈ ਜੀ ਇਹ?
ਬਾਰਾਂ ਦੋ ਹਜ਼ਾਰ ਚੌਵੀ। ਹਾਂਜੀ, ਫਰਵਰੀ ਚ tractor ਬਿੱਲ ਹੋਇਆ ਜੀ।
ਠੀਕ ਹੈ ਜੀ, ਮਤਲਬ ਠੀਕ ਹੈ ਜੀ, ਦੋ ਹਜ਼ਾਰ ਪੱਚੀ ਚ।
ਹਾਂਜੀ ਹਾਂਜੀ।
ਠੀਕ ਹੈ ਬਈ, ਫੁੱਲ ਨਵਾਂ tractor ਆ, ਮੋਹਰਾ ਮੂਰਾ ਤੇ।
ਵਾਰੰਟੀ ਫਰਵਰੀ ਦੋ ਹਜ਼ਾਰ ਪੱਚੀ ਤੋਂ ਚਾਲੂ ਹੈ।
ਠੀਕ ਆ ਬਾਈ। ਮੀਟਰ ਬੈਕ ਦੀ ਬਾਈ?
ਬਾਈ ਜੀ ਯਾਰ, ਇਹ ਮੇਰੇ ਕੋਲ ਹੀ ਨਹੀਂ ਇਹ ਗੱਲਾਂ ਹੁੰਦੀਆਂ।
ਠੀਕ ਹੈ ਜੀ, ਲੈ ਮਿੱਤਰੋ। ਠੀਕ ਆ ਬਾਈ ਜੀ, ਬਾਕੀ ਚੈੱਕ ਕਰਵਾ ਦੇ ਬਈ। ਆਹ ਰਿਮਾਂ ਰੂਮਾਂ ਤੇ ਅਜੇ ਤੱਕ ਸਾਰੀਆਂ ਮੋਹਰਾਂ ਨਾਲ ਦੀਆਂ ਪਈਆਂ ਨੇ।
ਸੋਲਾਂ ਦੇ ਟਾਇਰ ਆ ਬਾਈ ਇਹਨੂੰ।
ਆਹ ਲਓ ਬਈ, ਹੁੱਕ ਦੇਖੋ, ਜਮਾ ਨਵੇਂ ਵਰਗੀ ਹੁੱਕ ਪਈ ਹੈਗੀ। ਟੌਪ ਮਾਡਲ ਆ ਗਿਆ ਬਾਈ ਜੀ, ਚਾਰ ਸਪੀਡ ਆ ਗਿਆ ਨਾ ਬਾਈ ਜੀ ਇਹ?
ਹਾਂਜੀ ਹਾਂਜੀ, ਗੇਅਰ ਪ੍ਰੋ ਚ ਤਿੰਨ।
ਠੀਕ ਹੈ, ਗੇਅਰ ਪ੍ਰੋ ਚਾਰ ਸਪੀਡ ਆ। ਆਹ ਦੇਖੋ ਮਿੱਤਰੋ, ਇਹ ਵੇਟ ਬਾਈ ਜੀ ਓਰੀਜਨਲ ਲੋਹੇ ਦੀ ਹੋਣਗੇ ਨਾ ਵੀ ਕੰਪਨੀ ਵਾਲੇ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਇਹਦਾ ਪ੍ਰਾਈਸ ਰਹੂ ਬਾਈ ਜੀ?
ਬਾਈ ਜੀ, ਇਹ ਦੇ ਦਿਆਂਗੇ ਸੱਤ ਲੱਖ ਤੇ ਚਾਲੀ ਹਜ਼ਾਰ ਰੁਪਏ ਦਾ tractor ਜੀ।
ਠੀਕ ਹੈ। ਲਓ ਮਿੱਤਰੋ, ਹੁਣ ਤੁਹਾਨੂੰ ਨਵਾਂ tractor ਲਿਆਉਣ ਦੀ ਵੇਟ ਨਹੀਂ ਕਰਨੀ ਪੈਣੀ ਹੈਗੀ। ਘੰਟੇ ਚੱਲਿਆ ਬਾਈ ਜੀ ਇਹ?
ਇੱਕ ਸੌ ਚਾਲੀ ਘੰਟੇ ਚੱਲੇ ਜੀ।
ਓਨਲੀ?
ਹਾਂਜੀ।
ਠੀਕ ਹੈ, ਲਓ ਮਿੱਤਰੋ, ਓਨਲੀ ਇੱਕ ਸੌ ਚਾਲੀ ਘੰਟੇ ਚੱਲਿਆ ਹੋਇਆ ਹੈਗਾ। ਚਲੋ ਮਿੱਤਰੋ, ਅੱਗੇ ਦਿਖਾਉਣਾ ਕਿ ਤੁਹਾਨੂੰ ਚੁਰੰਜਾ ਜ਼ੀਰੋ ਪੰਜ ਝੋਟਾ tractor, ਇਹ ਵੀ ਆ ਗਿਆ ਬਾਈ ਜੀ ਗੇਅਰ ਪ੍ਰੋ। ਲੈ ਮਿੱਤਰੋ, ਜਿਹੜੇ ਬਾਈ ਅੱਜ ਕੱਲ੍ਹ ਇਹ ਖਾਸ ਉਹਨਾਂ ਵਾਸਤੇ ਵੀਡੀਓ ਹੈਗੀ ਜਿਹੜੇ ਵੀਰ ਕਹਿੰਦੇ ਨੇ ਕਿ ਸਾਨੂੰ ਚਾਰ ਸਪੀਡ ਵਾਲਾ tractor ਚਾਹੀਦਾ ਗਾ। ਬਾਕੀ ਦੇਖ ਸਕਦੇ ਹੋ ਬਾਈ ਜੀ, ਸਾਰੇ tractor ਦੇ ਚਿੱਟਾ ਚੁੱਟਾ ਹਰੇਕ tractor ਦੇ ਤੁਹਾਨੂੰ ਨਾਲ ਦੀਆਂ ਮਿਲਣਗੀਆਂ ਤੇ ਓਰੀਜਨਲ ਘੰਟੇ ਚੱਲੇ ਮਿਲਣਗੇ। ਤੇ ਇਹ ਮਾਡਲ ਆ ਬਾਈ ਜੀ?
ਇਹ ਬਾਈ ਜੀ ਤੇਈ।
ਠੀਕ ਆ ਜੀ, ਇਹ ਵੀ ਤੇਈ ਮਾਡਲ ਹੈਗਾ। ਠੀਕ ਆ, ਲੈ ਮਿੱਤਰੋ, ਦੇਖ ਸਕਦੇ ਹੋਗੇ, ਨਵੀਂ ਲੁੱਕ ਵਾਲਾ ਗਿਆ ਇਹ tractor ਬਾਈ ਜੀ, ਟੌਪ ਵਾਲਾ ਮਾਡਲ ਆ ਗਿਆ, ਚਾਰ ਸਪੀਡ ਦੇ ਵਿੱਚ ਆ ਗਿਆ। ਬਾਕੀ ਐਂਪ ਸਿਸਟਮ ਨਾਲ ਹੀ ਦੋਗੇ ਬਾਈ ਜੀ?
ਹਾਂਜੀ ਹਾਂਜੀ।
ਠੀਕ ਆ ਬਾਈ, ਫਰੰਟ ਤੇ ਇਹਦੇ ਨਿਗਾਹ ਮਰਵਾ ਦੇ ਜਸਪ੍ਰੀਤ। ਆਮ ਕਹਿੰਦੇ ਹੁੰਦੇ ਨੇ ਬਈ ਆਪਾਂ ਕੋ ਬੰਪਰ ਵੀ ਨਹੀਂ ਹਜੇ ਤੱਕ ਪੇਂਟ ਹੋਇਆ, ਓਰੀਜਨਲ ਬਈ, ਸੱਚੀ ਓਰੀਜਨਲ ਬੰਪਰ ਆ ਨਾ ਬਈ?
ਹਾਂਜੀ ਹਾਂਜੀ।
ਠੀਕ ਆ ਬਾਈ ਜੀ, ਤੇ ਇਹਦਾ ਪ੍ਰਾਈਸ ਰਹੂ ਬਾਈ ਜੀ?
ਇਹ ਅੱਠ ਲੱਖ ਅੱਸੀ ਹਜ਼ਾਰ ਰੁਪਏ ਦੇ।
ਤੇ ਘੰਟੇ ਚੱਲਿਆ ਬਾਈ ਜੀ?
ਘੰਟੇ ਬਾਈ ਇਹ ਦੋ ਹਜ਼ਾਰ ਘੰਟਾ ਚੱਲਿਆ।
ਠੀਕ ਹੈ, ਦੋ ਹਜ਼ਾਰ ਦੇ ਘੰਟੇ ਤਕਰੀਬਨ ਬਈ ਚੱਲਿਆ ਹੋਇਆਗਾ।
ਹਾਂਜੀ।
ਚਲੋ ਮਿੱਤਰੋ, ਅੱਜ ਤੁਹਾਨੂੰ ਇੱਕ ਹੋਰ ਨਵਾਂ tractor ਦਿਖਾਉਣਾਗੇ, ਇਹ ਵੀ ਚੈੱਕ ਕਰ ਲਓ ਬਈ। ਝੋਟਾ tractor ਆ, ਗੇਅਰ ਪ੍ਰੋ ਹੈਗਾ। ਕੰਡੀਸ਼ਨ ਚੈੱਕ ਕਰਵਾ ਦੇ ਬਈ, ਜਮਾ ਐਨ ਨਵੇਂ ਵਾਂਗੂ ਕੋਕਾ ਪੀਸ ਪਿਆ ਹੈਗਾ। ਤੇ ਇਹ ਘੰਟੇ ਚੱਲਿਆ ਬਈ?
ਇਹ ਬਾਈ ਜੀ ਅੱਠ ਸੌ ਘੰਟਾ ਚੱਲਿਆ।
ਠੀਕ ਆ ਜੀ, ਸਾਰਾ ਓਰੀਜਨਲ ਆ ਜਿਵੇਂ ਕੰਪਨੀ ਚ ਹੋਇਆ।
ਹਾਂ ਹਾਂਜੀ ਹਾਂਜੀ।
ਠੀਕ ਹੈ, ਲਓ ਮਿੱਤਰੋ, ਤਕਰੀਬਨ ਬਈ ਜੀ ਰਮਾ ਹੀ ਹੋਇਆ ਹੋਇਆ tractor ਹੈਗਾ। ਜੇ ਤੁਸੀਂ ਇਹ tractor ਤੇ ਹਾਰ ਵੀ ਪਾ ਕੇ ਲੈ ਜਾਓਗੇ ਨਾ, ਤੁਹਾਨੂੰ ਕੋਈ ਜੱਜ ਨਹੀਂ ਕਰ ਸਕਦਾ ਹੈਗਾ ਨਵਾਂ tractor ਲੈ ਕੇ ਆਏ ਜਾਂ ਪੁਰਾਣਾ। ਆਹ ਦੇਖ ਜਸਪ੍ਰੀਤ, ਪੈਰਦਾਨ ਦਿਖਾ ਦੇ ਬਈ, ਜਮਾਂ ਐਨ ਓਕੇ ਦੀ ਰਿਪੋਰਟ ਚ ਪੈਣਗੇ। ਬਾਕੀ ਮੋਹਰਾਂ ਮੂਹਰਾਂ ਹਜੇ ਤੱਕ ਪਈਆਂ ਨੇ ਬਈ। ਚੰਗਾ tractor ਹੈਗਾ। ਤੇ ਇਹਦਾ ਪ੍ਰਾਈਸ ਬਈ?
ਇਹਦਾ ਅੱਠ ਲੱਖ ਪਝੱਤਰ ਹਜ਼ਾਰ ਰੁਪਏ ਵੀਰੇ।
ਠੀਕ ਹੈ ਜੀ, ਅੱਠ ਲੱਖ ਤੇ ਪਚੱਤਰ ਹਜ਼ਾਰ ਰੁਪਏ। ਬੈਕ ਸਾਈਡ ਤੋਂ ਦਿਖਾ ਦੇ ਆ। ਬਾਕੀ ਬਈ ਤੁਸੀਂ ਦੇਖ ਸਕਦੇ ਹੋ ਬਈ, ਚੰਗਾ tractor ਹੈਗਾ, ਪੂਰਾ ਸ਼ੌਂਕੀਆ ਘਰੋਂ ਆਇਆ ਹੋਇਆ ਨਾ ਬਈ ਇਹ ਵੀ?
ਹਾਂਜੀ ਹਾਂਜੀ।
ਠੀਕ ਆ ਬਈ, ਡਬਲ ਡਿਸਟ੍ਰੀਬਿਊਟਰ ਆ ਗਿਆ। ਤੇ ਆ ਬਾਕੀ ਚੈੱਕ ਕਰ ਸਕਦੇ ਬਈ, ਹੁੱਕਾ ਅਜੇ ਤੱਕ ਰੰਗ ਲੈ ਹੀ ਨਹੀਂ ਹੈਗਾ, ਜਮਾ ਨਵਾਂ tractor ਹੈਗਾ। ਨੰਬਰ ਬਈ ਇਹਦਾ?
ਨੰਬਰ ਬਾਈ ਪੰਜਾਬ ਨੰਬਰ ਹੈ।
ਠੀਕ ਹੈ ਜੀ, ਪੰਜਾਬ ਨੰਬਰ ਆ ਬਾਈ ਜੀ, ਫਸਟ ਪਾਰਟੀ ਦਾ ਹੈਗਾ।
ਹਾਂਜੀ।
ਤੇ ਅਗਲਾ ਬਾਈ ਜੀ ਇਹ ਆ ਗਿਆ ਮਹਿੰਦਰਾ ਦੋ ਸੌ ਪੈਂਹਠ। ਇਹਦੇ ਮਗਰ ਬਾਈ ਤੁਹਾਨੂੰ ਫੁੱਲ ਫਾਇਦਾ ਕਰਾ ਕੇ ਜਾਵਾਂਗੇ। ਮੋਹਰਾਂ ਮਾਰਾਂ ਜਿੰਨੇ ਨਿਗਾਹ ਮਰਵਾ ਦੇ ਜਸਪ੍ਰੀਤ, ਜਮਾ ਹਜੇ ਤੱਕ ਵੀ ਨਾਲ ਦੀਆਂ ਪਈਆਂ ਨੇ ਗਿਆ। ਤੇ ਟਾਇਰਾਂ ਤੇ ਮੋਹਰਾਂ ਤੇ ਨਿਗਾਹ ਮਰਵਾ ਦੇ ਬਈ, ਦੇਖ ਸਕਦੇ ਹੋ ਬਾਈ ਜੀ। ਘੰਟੇ ਸੋਚੋਗੇ ਬਈ ਇਹ ਕਿੰਨਾ ਚੱਲਿਆ ਹੋਇਆਗਾ, ਡਿਜੀਟਲ ਮੀਟਰ ਵਾਲਾ ਹੈਗਾ ਨਾ ਬਈ?
ਹਾਂਜੀ।
ਤੇ ਇਹ ਘੰਟੇ ਚੱਲਿਆ ਹੋਇਆ ਮਿੱਤਰੋ, ਤੁਹਾਨੂੰ ਆਪਾਂ ਨਿਗਾਹ ਮਰਵਾ ਕੇ ਦਿਖਾ ਦਿੰਦੇ ਤੇ ਲੈ ਬਈ, ਦੋ ਸੌ ਪਚਾਸੀ ਮਤਲਬ ਸਿਰਫ ਦੋ ਸੌ ਪਚਾਸੀ ਘੰਟੇ ਚੱਲਿਆ ਹੈਗਾ, ਜਮਾ ਨਵਾਂ tractor ਹੈਗਾ। ਤੇ ਪੀਬੀ ਬਾਈ ਫਾਜ਼ਿਲਕਾ ਦਾ ਨੰਬਰ ਆਣਾ ਬਾਈ?
ਹਾਂਜੀ, ਕੈਸ਼ ਦਾ tractor.
ਠੀਕ ਹੈ, ਛਾਤਰੀ ਬਈ ਇਹਦੇ ਨਾਲ?
ਛਤਰੀ ਹੈਗੀ ਹੈ ਵੀਰੇ।
ਠੀਕ ਹੈ, ਲਓ ਮਿੱਤਰੋ, ਛਾਤਰੀ ਤੁਹਾਨੂੰ ਇਹਦੇ ਨਾਲ ਮਿਲ ਜੂਗੀ। ਵੱਡੀ ਹਾਂਡੀ ਵਾਲਾ ਆ ਗਿਆ, ਟੌਪ ਮਾਡਲ ਆ ਗਿਆ, ਚੌਵੀ ਮਾਡਲ ਆ ਗਿਆ।
ਚੌਵੀ ਮਾਡਲ।
ਤੇ ਇਹਦਾ ਪ੍ਰਾਈਸ ਬਈ?
ਇਹਦਾ ਬਾਈ ਜੀ ਚਾਰ ਲੱਖ ਤੇ ਸੱਠ ਹਜ਼ਾਰ ਰੁਪਏ ਜੀ।
ਠੀਕ ਹੈ ਜੀ, ਚਾਰ ਲੱਖ ਤੇ ਸੱਠ ਹਜ਼ਾਰ ਰੁਪਇਆ। ਦੇਖ ਸਕਦੇ ਬਈ, ਮੋਹਰਾਂ ਮੂਹਰਾਂ ਅਜੇ ਤੱਕ ਪੂਰੇ ਨਾਲ ਦੇ ਪਏ ਨੇਗੇ। ਆਹ ਚੀਜ਼ ਦਿਖਾ ਦੇ ਬਈ, ਇਹ ਚੀਜ਼ਾਂ ਦੇ ਵੀ ਆਮ ਸਕ੍ਰੈਚ ਪਏ ਨੇ, ਇਹਨਾਂ ਚੀਜ਼ਾਂ ਦੇ ਵੀ ਨਹੀਂ ਅਜੇ ਤੱਕ ਸਕ੍ਰੈਚ ਪਏ। ਬਾਕੀ ਚੈੱਕ ਕਰ ਸਕਦੇ ਹੋ, ਬਾਡੀ ਲਾਈਨ ਦਾ ਐਨ ਕੋਕਾ ਪੀਸ tractor ਹੈਗਾ। ਮਾਨਤਾਨ ਬਈ ਹੋ ਜੂ ਮਾੜਾ ਮੋਟਾ?
ਆ ਮਾੜਾ ਮੋਟਾ ਹੋ ਜੂਗਾ ਜੀ।
ਠੀਕ ਹੈ ਜੀ, ਬਾਕੀ ਚੈੱਕ ਕਰ ਸਕਦੇ ਹੋ ਬਈ, tractor ਟੌਪ ਮਾਡਲ ਹੈਗਾ ਤੇ ਬਾਕੀ ਕੰਡੀਸ਼ਨ ਦਾ ਐਨ ਚੰਗਾ ਪਿਆ। ਤੇਰਾਂ ਦੇ ਟਾਇਰਾਂ ਚ ਆਣਾ ਬਾਈ?
ਹਾਂਜੀ ਹਾਂਜੀ।
ਠੀਕ ਆ ਬਾਈ ਜੀ। ਚਲੋ ਮਿੱਤਰੋ, ਹੁਣ ਤੁਹਾਨੂੰ ਇਹੋ ਜਿਹਾ tractor ਦਿਖਾਉਣੇ ਹੈਗੇ, ਤਕਰੀਬਨ ਤੁਸੀਂ ਅਜੇ ਤੱਕ ਬਹੁਤ ਘੱਟ ਵੀਰਾਂ ਨੇ ਦੇਖਿਆ ਹੋਊਗਾ। ਤੂੰ ਜਸਪ੍ਰੀਤ ਦੇਖਿਆ ਪਹਿਲਾਂ ਕਦੇ? ਠੀਕ ਆ। ਆ ਬਾਈ ਕੈਮਰਾਮੈਨ ਨੇ ਵੀ ਨਹੀਂ ਅਜੇ ਤੱਕ ਦੇਖਿਆ। ਅੱਠ ਸੌ ਤਰਤਾਲੀ X M top ਵਾਲਾ ਮਾਡਲ ਆ, ਟੂ ਸਪੀਡ ਦੇ ਵਿੱਚ ਆ ਨਾ ਬਾਈ ਜੀ?
ਹਾਂਜੀ, ਟੂ ਸਪੀਡ।
ਠੀਕ ਹੈ, ਟੂ ਸਪੀਡ ਦੇ ਵਿੱਚ ਆ, ਤਿੰਨ ਤਿੰਨ ਸਟਾਰ ਹੈਗਾ, ਫੋਰ ਬਾਈ ਫੋਰ ਹੈਗਾ। ਬਾਕੀ ਚੈੱਕ ਕਰ ਸਕਦੇ ਹੋ ਬਾਈ ਜੀ। ਟਾਇਰ ਬਈ ਇਹਦੇ?
ਟਾਇਰ ਵੀਰੇ ਨਾਲ ਦੀ।
ਠੀਕ ਹੈ ਜੀ, ਕਿੰਨੇ ਕੁ ਪੈਸੇ ਪੈਣਗੇ ਤਕਰੀਬਨ ਬਈ ਜੇ ਲਾ ਕੇ ਚੱਲੀਏ?
ਬਾਈ ਹੈਗੇ ਨੱਬੇ ਪੈਸੇ ਟਾਇਰ ਹੈਗੇ, ਸਾਢੇ ਪੰਜ ਸੌ ਘੰਟਾ ਚੱਲਿਆ।
ਠੀਕ ਹੈ ਜੀ, ਸਿੱਧਾ ਕਹਿ ਲਈਏ ਬਈ ਹਜੇ ਤੱਕ ਰਬੜੀ ਘਸੀ ਹੈਗੀ ਨਾ ਮਾੜੀ ਮਾੜੀ ਜਿਹੜੀ ਉੱਤੇ ਹੁੰਦੀ ਹੈਗੀ।
ਹਾਂਜੀ ਹਾਂਜੀ, ਕਾਸੇ ਹੀ ਲੱਗਿਆ ਜੀ।
ਠੀਕ, ਘਾਸੇ ਹੀ ਲੱਗਿਆ ਹੈਗਾ ਤੇ ਕਨੋਪੀ ਛੱਤ ਲੱਗਿਆ, ਪੰਜਾਬ ਨੰਬਰ ਹੈਗਾ।
ਪੰਜਾਬ ਨੰਬਰ ਹੈ।
ਇਹ tractor ਨੂੰ ਬਈ ਜੇ ਕਹਿ ਲਈਏ ਆਪਾਂ ਥ੍ਰੀ ਸਪੀਡ ਵੀ ਕਰਨਾ ਹੋਵੇ ਨਾ, ਥੋੜੇ ਪੈਸਿਆਂ ਦੇ ਨਾਲ ਹੀ ਥ੍ਰੀ ਸਪੀਡ ਹੋ ਜਾਂਦਾਗਾ। ਬਾਕੀ ਚੈੱਕ ਕਰ ਸਕਦੇ ਹੋ, ਚੌਦਾਂ ਦੇ ਟਾਇਰਾਂ ਚ ਹੈਗਾ। ਨੰਬਰ ਇਹਦਾ ਬਾਈ?
ਨੰਬਰ ਪੰਜਾਬ ਵੀਰੇ।
ਠੀਕ ਹੈ ਜੀ, ਪੰਜਾਬ ਨੰਬਰ ਹੈਗਾ। ਤੇ ਇਹਦਾ ਪ੍ਰਾਈਸ ਰਹੂਗਾ ਬਾਈ ਜੀ?
ਇਹਦਾ ਬਾਈ ਜੀ ਪੰਜ ਲੱਖ ਅੱਸੀ ਹਜ਼ਾਰ ਰੁਪਇਆ।
ਠੀਕ ਹੈ, ਪੰਜ ਲੱਖ ਤੇ ਅੱਸੀ ਹਜ਼ਾਰ ਰੁਪਇਆ।
ਅੱਸੀ ਹਜ਼ਾਰ।
ਬਾਕੀ ਬਈ ਮੌਕੇ ਤੇ ਮਾਨਤਾਨ ਹੋ ਜਾਊਗਾ, ਸਕਰੀਨ ਤੇ ਨੰਬਰ ਹੈਗਾ ਬਾਈ ਇਹਦਾ। ਤੇ tractor ਖਰੀਦਣ ਲਈ ਆਉਣਾ ਕਿੱਥੇ ਆ ਬਾਈ ਜੀ?
ਪਿੰਡ ਫੱਲੜ ਜੀ।
ਠੀਕ ਹੈ ਜੀ, ਨੇੜੇ ਡੱਬਵਾਲੀ ਹੈ ਨਾ ਬਾਈ?
ਹਾਂਜੀ, ਨੇੜੇ ਲਾ।
ਠੀਕ ਆ ਬਾਈ ਜੀ। ਬਾਕੀ ਬਾਈਆਂ ਦਾ ਫੇਸਬੁੱਕ ਤੇ ਪੇਜ ਵੀ ਆ, ਕੀ ਨਾਮ ਆ ਬਾਈ ਜੀ ਪੇਜ ਦਾ?
Tractor farmer to farmer.
ਠੀਕ ਆ ਬਾਈ ਜੀ, ਤੇ ਉਹਨੂੰ ਜਾ ਕੇ ਬਾਈ ਜੀ ਬਾਈਆਂ ਨੂੰ ਸਪੋਰਟ ਜ਼ਰੂਰ ਕਰਿਓ, ਫੋਲੋ ਕਰ ਲਿਓ।
ਹਾਂਜੀ।
ਤੇ ਉੱਥੇ ਬਾਈਆਂ ਦੀ tractor ਦੀ ਵੀਡੀਓ ਆਉਂਦੀਆਂ ਨੇਗੀਆਂ, ਜਿਹੜਾ ਵੀ ਨਵਾਂ tractor ਆਉਂਦਾ ਗਾ ਉਹਦੀ ਵੀਡੀਓ ਤੇ ਉੱਤੇ ਆ ਜਾਂਦੀ ਹੈ ਬਾਈ।
ਹਾਂ, ਪਾ ਪਾ ਦੇਈਦੀ ਹੈ ਜੀ ਉੱਥੇ।
ਠੀਕ ਆ ਬਾਈ ਜੀ। ਬਾਕੀ ਬਾਈ ਹਾਂਜੀ, ਠੀਕ ਹੈ ਜੀ, ਨਵਾਂ ਬਣਾਇਆ ਹੈਗਾ।
ਹੁਣੇ ਹੁਣੇ ਉਹ ਕੀਤਾ ਜੀ ਚਲਾ। ਹਾਂਜੀ, ਨਵਾਂ।
ਠੀਕ ਹੈ ਬਾਈ, ਜਦੋਂ ਬਾਈ ਕੋਈ ਵੀਰ ਨਾ ਨਵਾਂ ਚੈਨਲ ਖੋਲਦਾ ਗਾ, ਠੀਕ ਹੈ ਬਾਈ ਜੀ, ਸਪੋਰਟ ਜ਼ਰੂਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ, ਸ਼ੇਅਰ ਕਰਿਆ ਕਰੋ। ਤੇ ਬਾਕੀ ਬਾਈ ਦੀ ਵੀਡੀਓ ਕਿਵੇਂ ਲੱਗਦੀ ਨੇਗੇ ਉਹ ਵੀ ਕਮੈਂਟ ਜ਼ਰੂਰ ਕਰ ਦਿਓ। ਠੀਕ ਹੈ ਬਾਈ ਜੀ, ਠੀਕ ਹੈ ਬਾਈ ਜੀ, ਧੰਨਵਾਦ ਬਾਈ ਜੀ।
ਠੀਕ ਹੈ, ਧੰਨਵਾਦ।
ਚਲੋ ਮਤਲਬ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਆ ਅਗਲੀ ਵੀਡੀਓ ਨਾਲ, ਤਦ ਤੱਕ ਲਈ ਧੰਨਵਾਦ, ਸਤਿ ਸ਼੍ਰੀ ਅਕਾਲ।